ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਆਪਾਂ ਬਣਾਉਣ ਲੱਗੇ ਸੀ ਜੀ ਮਿਲਕ ਕੇਕ, ਤੇ ਵੀਡੀਓ ਨੂੰ ਜਰੂਰ ਦੇਖਿਓ ਐਂਡ ਤੱਕ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਨੇ। ਤੇ ਮੈਂ ਬਣਾਉਣ ਲੱਗੀ ਸੀਗੀ ਹੁਣ ਮਿਲਕ ਕੇਕ। ਤੇ ਹੁਣ ਆਪਾਂ ਪਹਿਲਾਂ ਸਾਰਿਆਂ ਨਾਲੋਂ ਗੈਸ ਔਨ ਕਰਾਂਗੇ ਤੇ ਫਿਰ ਆਪਾਂ ਦੁੱਧ ਹੈਗਾ ਇਹ ਮੇਰੇ ਕੋਲੇ ਦੋ ਕਿਲੋ ਤੋਂ ਥੋੜਾ ਜਿਹਾ ਘੱਟ ਆ, ਡੇਢ ਕਿਲੋ ਮੰਨੋ ਵੀ। ਇਹ ਦੁੱਧ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ ਤੇ ਇਹਨੂੰ ਥੋੜਾ ਜਿਹਾ ਸੰਘਣਾ ਹੋਣ ਤੱਕ ਬਣਾਵਾਂਗੇ ਆਪਾਂ। ਉਬਾਲਾ ਆ ਜਾਣ ਦੋ ਇੱਕ ਵਾਰੀ, ਉਬਾਲੇ ਦਾ ਆਪਾਂ ਇੰਤਜ਼ਾਰ ਕਰਦੇ ਆਂ, ਫਿਰ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤਾਂ ਜੋ ਥੱਲੇ ਨਾ ਲੱਗ ਜੇ। ਨਾਲ ਹੀ ਆਪਾਂ ਦੂਸਰੇ ਪਾਸੇ ਚਾਹ ਰੱਖ ਲੈਣੀ ਆਂਗੇ। ਚਾਹ ਦਾ ਟਾਈਮ ਹੁਣ ਸਾਢੇ ਕੁ ਤਿੰਨ ਦਾ ਟਾਈਮ ਹੋ ਗਿਆ, ਚਾਹ ਬਣਾ ਲਈ ਆਪਾਂ। ਇਹ ਦੁੱਧ ਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ। ਬਸ ਉਬਾਲਾ ਆਉਣ ਵਾਲਾ ਹੀ ਹੈਗਾ, ਥੋੜਾ ਜਿਹਾ ਗਰਮ ਹੋ ਗਿਆ, ਭਾਫ ਜੀ ਬਣ ਗਈ ਇਹਦੇ ਵਿੱਚ।
ਖੋਏ ਵਾਂਗੂ ਬਣਾ ਲੈਣਾ ਪਹਿਲਾਂ ਇਸ ਨੂੰ। ਲਓ ਜੀ, ਜਿਹੜਾ ਦੁੱਧ ਹੈਗਾ ਇਹ ਸੰਘਣਾ ਹੋ ਗਿਆ ਚੰਗੀ ਤਰ੍ਹਾਂ, ਤੇ ਹੁਣ ਇਹ 'ਚ ਆਪਾਂ ਨਿੰਬੂ ਪਾਵਾਂਗੇ ਥੋੜਾ ਜਿਹਾ। ਅੱਧਾ ਕੁ ਨਿੰਬੂ ਲਿਆ ਮੈਂ, ਵੇਖਦੇ ਆਪਾਂ ਕਿੰਨੇ ਕੁ ਨਿੰਬੂ ਨਾਲ ਇਹ ਫਟਦਾ ਜਿਆ। ਕੇਰਾਂ ਮੈਂ ਥੋੜਾ ਹੀ ਪਾਇਆਗਾ, ਹਜੇ ਅੱਧੇ ਚੋਂ ਅੱਧਾ ਹੀ ਪਾਇਆਗਾ।
ਉੱਠ ਲਾਈਟ ਉੱਠ ਗਈ। ਆ ਜੋ ਹੈਗੀ ਆ, ਉਹ ਬੰਦ ਹੋਈ ਪਈ।
ਥੋੜਾ ਜਿਹਾ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ ਨਿੰਬੂ।
ਚਾਰ
ਥੋੜਾ ਜਿਹਾ ਘੱਟ ਫਟਿਆਗਾ, ਥੋੜਾ ਜਿਹਾ ਨਿੰਬੂ ਹੋਰ ਪਾ ਲੈਣੇ ਹੈਗੇ।
ਐਵੇਂ ਕਿਤੇ ਬੰਦ ਜਾਂਦੇ ਨੇ, ਖਰਾਬ ਕਰੋਗੇ। ਮੈਂ ਵੀ ਅੱਖਾਂ ਖਿੱਚ ਨਹੀਂ ਜਾਂਦੀ। ਕਣਕਾਂ ਵਾਹਵਾ ਲੱਗਦਾ
ਚਲ ਕੋਈ ਹੁਣੀ ਆਇਆ ਮੀਂਹ।
ਹੂੰ, ਵਾਹਵਾ ਆਈ ਜਾਂਦਾ। ਆ ਉੱਥੇ ਰੱਖ ਦਿੰਦੀ ਫਿਰ।
ਇੱਕ ਰੱਬ ਆ, ਰੱਬ ਹਟਣ ਦਾ ਨਾਂ ਹੀ ਨਹੀਂ ਲੈਂਦਾ ਗਾ।
ਤਾਂ ਅੱਜ ਇਹ ਝੜੀ ਬਣੀ ਪਈ ਹੈ, ਬਿੱਲੇ ਝੱਟੇ ਦਸ ਦਸ ਮਿੰਟਾਂ ਬਾਅਦ ਮੀਂਹ ਆਈ ਜਾਂਦਾ ਭੈਣ ਦਾ। ਮੈਂ ਉਹੀ ਛੇ ਸੱਤ ਤਰੀਕ ਤੇ ਰੱਖੂ, ਛੇ ਸੱਤ ਤਰੀਕ ਤੇ ਚੱਲੂ।
ਲਓ ਜੀ, ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਘਿਓ। ਘਿਓ ਪਾਤਾ ਇਹਦੇ ਵਿੱਚ, ਤੇ ਨਾਲ ਆਪਾਂ ਥੋੜੇ ਜਿਹੇ ਟਾਈਮ ਬਾਅਦ ਚੀਨੀ ਐਡ ਕਰਾਂਗੇ।
ਕਰਾਉਣਾ ਕੋਈ ਨਾ।
ਨਾਲ ਹੀ ਆਪਾਂ ਇਹ ਚੀਨੀ ਪਾਵਾਂਗੇ। ਚੀਨੀ ਦੇਖੋ ਜੀ, ਇਹ ਆਪਣਾ ਹੁਣ ਮਿਲਕ ਕੇਕ ਆ ਜਿਹੜਾ ਬਣ ਗਿਆ ਗਾ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕਿਸੇ ਡੱਬੇ ਵਗੈਰਾ ਦੇ ਵਿੱਚ ਕੱਢਦੇ ਹੈਗੇ, ਦੇਖਦੇ ਹਾਂ ਕੋਈ ਭਾਂਡਾ ਕਿ ਉਹਦੇ ਪੀਸ ਆਪਾਂ ਮੋਟੇ ਰੱਖਣੇ ਹੋਣਗੇ, ਉਹ ਜਿਹੇ ਹਿਸਾਬ ਨਾਲ ਹੀ ਭਾਂਡੇ ਦੇ ਵਿੱਚ ਕੱਢਾਂਗੇ ਆਪਾਂ। ਆਪਾਂ ਇਸ ਡੱਬੇ ਦੇ ਵਿੱਚ ਕੱਢਾਂਗੇ ਇਹਨੂੰ। ਪਹਿਲਾਂ ਆਪਾਂ ਘਿਓ ਲਾ ਲੈਂਦੇ ਹਾਂ ਥੋੜਾ ਜਿਹਾ ਡੱਬੇ 'ਚ। ਗੈਸ ਨੂੰ ਕਰ ਦਿੰਦੇ ਹਾਂ ਬੰਦ। ਆਪਾਂ ਥੋੜਾ ਜਿਹਾ ਘਿਓ ਲਾ ਲਈਏ ਤਾਂ ਜੋ ਪੀਸ ਆ ਜਿਹੜੇ ਆਸਾਨੀ ਨਾਲ ਚੱਕੇ ਜਾਣ ਨਾਲੋਂ। ਇਸ ਤਰ੍ਹਾਂ ਮੈਂ ਹੱਥ ਨਾਲ ਹੀ ਲਾ ਲਿਆ, ਚਾਹੇ ਆਪਾਂ ਬਰੱਸ਼ ਨਾਲ ਲਾ ਲਓ, ਚਾਹੇ ਹੱਥ ਨਾਲ ਲਾ ਲਓ। ਮੈਂ ਹੱਥ ਨਾਲ ਹੀ ਲਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ।
ਇਹ ਦੇਖੋ, ਇਹ ਆਪਾਂ ਇਸ ਤਰ੍ਹਾਂ ਉਹ ਕਰਤਾ। ਚਲੋ ਠੀਕ ਹੈ ਜੀ, ਫਿਰ ਆਪਾਂ ਅੱਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।